ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰਤਨਦੀਪ ਸਿੰਘ ਧਾਲੀਵਾਲ ਖਨੌਰੀ ਤੋਂ ਤੇ ਸ਼ੰਭੂ ਬਾਰਡਰ ਤੋਂ ਸਭ ਤੋਂ ਵੱਡੀ ਤੁਹਾਨੂੰ ਅਪਡੇਟ ਦੇ ਰਹੇ ਹਾਂ। ਖਾਸ ਕਰਕੇ ਖਨੌਰੀ ਤੋਂ ਲਗਾਤਾਰ ਜਿਹੜਾ ਬਾਰਡਰ ਦੇ ਉੱਤੇ ਰਾਤ ਭਰ ਜਿਹੜੇ ਚੜ੍ਹਦੀ ਕਲਾ ਦੇ ਜਿਹੜੇ ਜੈਕਾਰੇ ਆ, ਉਹ ਲੱਗਦੇ ਰਹੇ। ਕਿਸਾਨ ਬੜੇ ਹੌਸਲੇ ਦੇ ਨਾਲ, ਸਬਰ ਦੇ ਨਾਲ ਡਟੇ ਹੋਏ ਆ, ਕਿਉਂਕਿ ਅੱਜ ਸ਼ਾਮ ਨੂੰ 5 ਵਜੇ ਮੀਟਿੰਗ ਹੋਣੀ ਆ। ਪਰ ਸਭ ਤੋਂ ਵੱਡੀ ਖਬਰ ਇਹ ਨਿਕਲ ਕੇ ਆ ਰਹੀ ਆ ਵੀ ਅਮਰੀਕਾ ਦੀਆਂ ਵੱਡੀਆਂ ਅਖਬਾਰਾਂ ਨੇ ਕਿਸਾਨਾਂ ਦੀ ਖਬਰ, ਉਹਨਾਂ ਦੀਆਂ ਵੱਡੀਆਂ ਵੈਬਸਾਈਟਾਂ ਨੇ ਕਿਸਾਨਾਂ ਦੀ ਖਬਰ ਪ੍ਰਮੁੱਖਤਾ ਦੇ ਤੌਰ ਤੇ ਲਾਈ ਆ ਤੇ ਇੰਟਰਨੈਸ਼ਨਲੀ ਭਾਰਤ ਦੀ ਸਰਕਾਰ ਦੀ ਬਹੁਤ ਭੰਡੀ ਹੋ ਰਹੀ ਆ। ਤੇ ਇਹ ਸਿਰਫ ਕਿਸਾਨਾਂ ਦੀ ਨਹੀਂ, ਇਹ ਕਿਸਾਨ ਮਜ਼ਦੂਰ ਏਕਤਾ ਜਿੰਨਾ ਇਹ ਸਾਰਾ ਲੋਕ ਇਕੱਠੇ ਹੋਏ ਆ, ਨੌਜਵਾਨੀ ਇਕੱਠੀ ਹੋਈ ਆ, ਜਾਂ ਟਵਿੱਟਰ ਦੇ ਉੱਤੇ ਜਾਂ ਹੋਰ ਕਿਵੇਂ ਵੀ ਕਿਸੇ ਲੋਟ ਵੀ ਜਿਹੜਾ ਕਿਸਾਨਾਂ ਨੂੰ ਵੱਡੇ ਰੂਪ ਦੇ ਉੱਤੇ ਸਮਰਥਨ ਮਿਲ ਰਿਹਾ ਹੈਗਾ। ਇਸੇ ਦੇ ਚੱਲਦਿਆਂ ਐਸਕੇਐਮ ਦਾ ਵੀ ਇੱਕ ਬਿਆਨ ਨਿਕਲ ਕੇ ਸਾਹਮਣੇ ਆਇਆ ਹੈਗਾ। ਪਰ ਸਰਵਣ ਸਿੰਘ ਪੰਧੇਰ ਦਾ ਇਹ ਬਿਆਨ ਵੀ ਜਿਹੜਾ ਸਾਡੇ ਤੇ ਇਹ ਗੋਲੇ ਸਿੱਟੇ ਜਾ ਰਹੇ ਆ, ਸਾਡੇ ਤੇ ਰਬੜ ਬੁਲਟ ਸਿੱਟੀਆਂ ਜਾ ਰਹੀਆਂ ਹੈਗੀਆਂ, ਸਾਡੇ ਤੇ ਐਸਐਲਆਰ ਦੇ ਫਾਇਰ ਹੋਏ ਨੇ ਜਿਹੜੇ ਉਹਨਾਂ ਨੇ ਦਿਖਾਏ ਨੇ ਪ੍ਰੈਸ ਕਾਨਫਰੰਸ ਦੇ ਵਿੱਚ, ਉਹਨਾਂ ਨੇ ਕਿਹਾ ਵੀ ਅੱਜ ਅਸੀਂ ਜਾ ਕੇ ਪਹਿਲਾਂ ਮੰਤਰੀਆਂ ਕੋਲੇ ਇਹ ਗੱਲ ਰੱਖਣੀ ਆ ਵੀ ਇਹ ਕੀ ਹੋ ਰਿਹਾ ਹੈਗਾ। ਅਸੀਂ ਸ਼ਾਂਤੀਪੂਰਵਕ ਅੱਗੇ ਵਧ ਰਹੇ ਸੀ, ਅਸੀਂ ਸ਼ਾਂਤੀਪੂਰਵਕ ਉੱਥੇ ਕਿਰਾਂ ਬੈਠ ਵੀ ਗਏ ਸੀ, ਪਰ ਇਹ ਕਿਹੇ ਦਾ ਹੋ ਰਿਹਾ। ਤੇ ਵੱਡਾ ਖੁਲਾਸਾ ਭਾਰਤ ਦੇ ਵੱਡੇ ਅਖਬਾਰਾਂ ਨੇ ਵੀ ਕਰਿਆ, ਦਾ ਹਿੰਦੂ ਨੇ ਦਾ ਜਾਂ ਟਾਈਮਜ਼ ਆਫ ਇੰਡੀਆ ਨੇ। ਉਹਨਾਂ ਨੇ ਕਿਹਾਗਾ ਵੀ ਕਿਸੇ ਵੀ ਸਟੇਟ ਦੀ ਪੁਲਿਸ ਕੋਲੇ ਡਰੋਨ ਹੈ ਨਹੀਂ, ਤਾਂ ਹਰਿਆਣਾ ਪੁਲਿਸ ਕੋਲੇ ਕਿਵੇਂ ਡਰੋਨ ਆ ਗਏ? ਇਹਦਾ ਜਵਾਬ ਉਧਰੋਂ ਜਦੋਂ ਆਇਆ, ਉਹ ਕਹਿੰਦੇ ਵੀ ਜਿਹੜੇ ਅਰਧ ਸੈਨਿਕ ਬਲ ਆ, ਉਹਨਾਂ ਦੀਆਂ ਜਿਹੜੀਆਂ ਟੁਕੜੀਆਂ ਮੂਹਰੇ ਲੱਗੀਆਂ ਹੋਈਆਂ ਗਈਆਂ ਫੋਰਸ ਦੀਆਂ, ਉਹਨਾਂ ਕੋਲੇ ਡਰੋਨ ਆ। ਪਰ ਇੱਕ ਖੁਲਾਸਾ ਹੋਰ ਹੁੰਦਾ ਵੀ ਜਿਹੜੇ ਸਮੋਕ ਵਾਲੇ ਬੰਬ ਨੇ, ਉਹ ਕਿਸੇ ਲੋਕਲ ਸਪਲਾਇਰ ਤੋਂ ਹਰਿਆਣੇ ਦੀ ਸਰਕਾਰ ਨੇ ਖਰੀਦੇ ਨੇ ਵੱਡੀ ਮਾਤਰਾ ਦੇ ਵਿੱਚ। ਤੇ ਇਹ ਵੀ ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਡਰੋਨ ਦੇ ਨਾਲ ਜਿਹੜੇ ਆ ਉਹ ਇਹ ਅੱਥਰੂ ਗੈਸ ਵਾਲੇ ਗੋਲੇ ਉਹ ਸਿੱਟੇ ਗਏ। ਤੇ ਇਹ ਵੱਡਾ ਇੱਕ ਖੁਲਾਸਾ ਇੱਕ ਅਖਬਾਰ ਨੇ ਕੀਤਾਗਾ ਵੀ ਜਿਹੜੇ ਇਹ ਡਰੋਨ ਆ, ਇਹ ਡਰੋਨ ਬੰਗਲਾਦੇਸ਼ ਜਾਂ ਹਿੰਦੋ ਪਾਕਿਸਤਾਨ ਜਿਹੜੀ ਸਰਹੱਦ ਆ, ਉਸ ਦੀ ਜਿਹੜੀ ਮੈਨੇਜਮੈਂਟ ਆ ਜਾਂ ਉੱਥੇ ਕੀ ਗੱਲਾਂ ਦੀ ਘਾਟ ਆ, ਤਾਰ ਕਿੱਥੋਂ ਟੁੱਟੀ ਹੋਈ ਆ, ਕਿੱਥੇ ਲਾਈਟਾਂ ਜਗਦੀਆਂ, ਕਿੱਥੇ ਬੁਝਦੀਆਂ, ਜਿਹੜਾ ਉਹ ਇਨਫਰਾਸਟ੍ਰਕਚਰ ਆ ਉਹਦੇ ਲਈ ਵਰਤੇ ਜਾਂਦੇ ਨੇ। ਪਰ ਇਹ ਹੁਣ ਇੱਥੇ ਕਿਉਂ ਵਰਤੇ ਜਾਣ ਲੱਗੇ, ਇਹਦੇ ਤੇ ਸਵਾਲੀਆ ਚਿੰਨ੍ਹ ਆ। ਨਾਲ ਦੀ ਨਾਲ ਜਦੋਂ ਕਿਸਾਨਾਂ ਦੇ ਉੱਤੇ ਡਰੋਨਾਂ ਦੇ ਨਾਲ ਇਹ ਬੰਬ ਸਿੱਟੇ ਜਾ ਰਹੇ ਸੀ, ਤਾਂ ਬੀਜੇਪੀ ਇੱਕ ਡਰੋਨਾਂ ਵਾਲਾ ਪੋਸਟਰ ਜਾਰੀ ਕਰਦੀ ਆ ਆਪਦੇ ਅਫੀਸ਼ੀਅਲ ਹੈਂਡਲ ਦੇ ਉੱਤੇ, ਤੇ ਉੱਥੇ ਲਿਖਦੀ ਆ ਡਰੋਨ ਤੇ ਕਿਸਾਨ ਦੀ ਸਾਂਝ ਜਾਂ ਡਰੋਨ ਕਿਵੇਂ ਕਿਸਾਨ ਵਰਤ ਸਕਦੇ ਆ ਆਪਦੀ ਟੈਕਨੀਕ ਦੇ ਨਾਲ। ਪਰ ਕਿਸਾਨਾਂ ਨੇ ਆਪਦਾ ਦਿਮਾਗ ਲਾ ਕੇ, ਆਪਦੀ ਟੈਕਨੋਲੋਜੀ ਲਾ ਕੇ ਉਹਨਾਂ ਨੇ ਦੱਸਤਾ ਵੀ ਅਸੀਂ ਇਹੀ ਡਰੋਨਾਂ ਨੂੰ ਪਤੰਗਾਂ ਦੇ ਨਾਲ ਸੱਟ ਲੈਣਾਗਾ। ਤੇ ਦੂਜੇ ਪਾਸੇ ਜਦੋਂ 13 ਤਰੀਕ ਨੂੰ ਕਿਸਾਨ ਬਾਰਡਰ ਵੱਲ ਨੂੰ ਵਧਣ ਲੱਗਦੇ ਨੇ, ਤੇ ਬੀਜੇਪੀ ਆਪਦੇ ਅਫੀਸ਼ੀਅਲ ਹੈਂਡਲਾਂ ਤੋਂ ਇੱਕ ਪੋਸਟਰ ਜਾਰੀ ਕਰਦੀ ਆ ਵੀ ਅਸੀਂ ਕੀ ਕੁਛ ਕਰ ਰਹੇ ਆ ਕਿਸਾਨਾਂ ਦੇ ਲਈ। ਪਰ ਬੀਜੇਪੀ ਇਹ ਭੁੱਲ ਗਈ ਵੀ ਉਹਨਾਂ ਨੇ 3100 ਰੁਪਈਆ ਛੱਤੀਸਗੜ੍ਹ ਦੀਆਂ ਵੋਟਾਂ ਦੇ ਵਿੱਚ ਐਮਐਸਪੀ ਕਹਿਤਾ ਸੀ, ਜਿਹੜੀ ਸਾਨੂੰ 2100 ਰੁਪਈਆ ਮਿਲ ਰਹੀ ਆ। ਜੇ ਛੱਤੀਸਗੜ੍ਹ ਦੇ ਵਿੱਚ ਉਹ ਅਨਾਉਂਸ ਕਰ ਸਕਦੇ ਆ ਤੇ ਅੱਜ ਤੱਕ ਨਹੀਂ ਦਿੱਤੀ, ਤਾਂ ਉਹ ਸਾਰੇ ਦੇਸ਼ ਦੇ ਵਿੱਚ ਅਨਾਉਂਸ ਕਰਕੇ ਤੇ ਉਹ ਦੇ ਵੀ ਸਕਦੇ ਨੇ? ਇੱਕ ਵੱਡੇ ਸਵਾਲ ਨੇ। ਇਹੀ ਸਵਾਲ ਜਿਹੜੇ ਵੱਡੇ ਪ੍ਰਸ਼ਨ ਚਿੰਨ੍ਹ ਭਾਰਤ ਦੇ ਦਾ ਹਿੰਦੂ ਅਖਬਾਰ ਹੋ ਗਿਆ, ਹੋਰ ਵੱਡੇ ਅਖਬਾਰ ਹੋ ਗਏ, ਉਹਨਾਂ ਨੇ ਪੁੱਛਿਆ ਤੇ ਇਹ ਵੱਡੇ ਸਨਸਨੀਖੇਜ਼ ਖੁਲਾਸੇ ਹੋਏ ਆ ਡਰੋਨਾਂ ਨੂੰ ਲੈ ਕੇ ਵੀ ਕਿਸੇ ਵੀ ਪੁਲਿਸ ਕੋਲੇ ਡਰੋਨ ਹੈ ਨਹੀਂ, ਤਾਂ ਇਹਨਾਂ ਕੋਲੇ ਜਿਹੜੇ ਡਰੋਨ ਕਿਵੇਂ ਆ ਗਏ, ਤੇ ਜਿਹੜੇ ਲੋਕਲ ਸਪਲਾਇਰ ਤੋਂ ਸਮੋਕ ਬੰਬ ਖਰੀਦੇ ਗਏ ਆ ਜਾਂ ਸਮੋਕ ਵਾਲੇ ਉਹ ਗੋਲੇ ਖਰੀਦੇ ਗਏ ਆ, ਉਹ ਕਿਵੇਂ ਖਰੀਦ ਲਏ? ਸੋ ਇਹ ਵੱਡੇ ਸਵਾਲ ਆ, ਵੱਡੀਆਂ ਅਖਬਾਰਾਂ ਨੇ ਭਾਰਤ ਦੀਆਂ ਨੇ ਵੱਡੇ ਸਵਾਲ ਖੜੇ ਕਰੇ ਆ। ਪਰ ਇੰਟਰਨੈਸ਼ਨਲ ਲੈਵਲ ਦੇ ਉੱਤੇ ਕੀ ਹੋ ਰਿਹਾ ਹੈਗਾ? ਇੰਟਰਨੈਸ਼ਨਲ ਜੇ ਅਸੀਂ ਇਟਲੀ ਦੀ ਗੱਲ ਕਰ ਲਈਏ, ਯੂਰਪ ਦੇ ਵੱਡੇ ਦੇਸ਼ਾਂ ਦੀ ਗੱਲ ਕਰ ਲਈਏ ਜਾਂ ਅਸੀਂ ਅਮਰੀਕਾ ਦੀ ਗੱਲ ਕਰ ਲਈਏ, ਉੱਥੇ ਸਾਰੇ ਅਖਬਾਰਾਂ ਨੇ ਜਾਂ ਆਪਾਂ ਕਹਿ ਲਈਏ ਵੀ ਜਿੰਨੇ ਸੋਸ਼ਲ ਐਕਟਿਵਿਸਟ ਨੇ, ਵੱਡੇ ਵੱਡੇ ਲੋਕ ਨੇ, ਉਹਨਾਂ ਨੇ ਇਸ ਕਾਰਵਾਈ ਦੀ ਥੂ ਥੂ ਕੀਤੀ ਹੈ ਵੀ ਕਿਸਾਨ ਜਦੋਂ ਸ਼ਾਂਤੀਪੂਰਵਕ ਕਹਿ ਰਹੇ ਸੀ, ਉਧਰੋਂ ਹਾਈ ਕੋਰਟ ਦਾ ਵੀ ਆਰਡਰ ਆ ਗਿਆ ਵੀ ਕਿਸਾਨਾਂ ਨੂੰ ਜਗ੍ਹਾ ਕਿਉਂ ਨਹੀਂ ਦਿੱਤੀ ਜਾ ਰਹੀ, ਸੈਂਟਰ ਕਿਉਂ ਨਹੀਂ ਜਗ੍ਹਾ ਦੇ ਰਿਹਾ ਜਦੋਂ ਕਿਸਾਨ ਦਿੱਲੀ ਜਾ ਰਹੇ ਆ। ਤੇ ਇਹੀ ਸਵਾਲ ਵੱਡੇ ਅੱਜ ਜਿਹੜੇ ਮੀਟਿੰਗ ਦੇ ਵਿੱਚ ਪਹਿਲਾਂ ਇਹ ਰੱਖੇ ਜਾਣੇ ਆ ਵੀ ਜਿਹੜੇ ਸਾਡੇ ਤੇ ਡਰੋਨਾਂ ਦੇ ਨਾਲ, ਸਾਡੇ ਉੱਤੇ ਜਿਹੜੀ SLR ਦੇ ਨਾਲ ਜਾਂ ਸਾਡੇ ਉੱਤੇ ਜਿਹੜਾ ਕੁਛ ਸ਼ੰਭੂ ਹੋ ਰਿਹਾ ਹੈਗਾ ਵੀ ਉਹ ਰਬੜ ਬੁਲਟਸ ਜਾਂ ਇੱਥੇ ਖਨੌਰੀ ਹੋ ਰਿਹਾ ਹੈਗਾ, ਉਹ ਸਾਡੇ ਕਿਸਾਨਾਂ ਦੇ ਉੱਤੇ ਕਿਉਂ ਕੀਤਾ ਜਾ ਰਿਹਾ ਹੈਗਾ। ਹੁਣ ਜਿਹੜੀ ਇੱਕ ਹੋਰ ਅਪਡੇਟ ਖਨੌਰੀ ਤੋਂ ਨਿਕਲ ਕੇ ਆ ਰਹੀ ਆ, ਰਾਤ ਦੀ ਗਿਣਤੀ, ਕੱਲ ਦੀ ਗਿਣਤੀ 39, 39 ਪਲੱਸ 4 ਜਾਣੀ ਕਿ 43 ਕਿਸਾਨ ਜਿਹੜੇ ਖਨੌਰੀ ਸੀਰੀਅਸ ਮਤਲਬ ਇੰਜਰਡ ਹੋਏ ਆ, ਜਿਨ੍ਹਾਂ ਦੇ ਇੰਜਰੀ ਆਪਾਂ ਦੇਖ ਸਕਦੇ ਆ, ਪਰ ਉਹ ਉਨੀਆਂ ਵੀ ਸੀਰੀਅਸ ਨਹੀਂ, ਸਾਰੇ ਠੀਕ ਨੇ, ਪਰ 43 ਇੰਜਰੀਆਂ ਬਹੁਤ ਸੀਰੀਅਸ ਨੇ। ਤੇ ਆਪਾਂ ਕਹੀਏ 50-60 ਨੌਜਵਾਨ ਜਾਂ ਬਜ਼ੁਰਗ ਜਿਨ੍ਹਾਂ ਦੇ ਉੱਤੇ ਸ਼ਰਲੇ ਵੱਜੇ ਆ। ਸੋ ਬਹੁਤ ਸਾਰੀਆਂ ਚੀਜ਼ਾਂ ਆਈਆਂ ਵੈਬਸਾਈਟਾਂ ਦੇ ਉੱਤੇ, ਉਹ ਜਿਹੜਾ ਉਹ ਇੱਕ ਰਾਕਟ ਲਾਂਚਰ ਜਾਗਾ ਛੋਟਾ ਜਿਹਾ, ਮੈਂ ਫੋਟੋ ਵੀ ਪਾਈ ਸੀਗੀ ਉਹਦੀ, ਉਹਨਾਂ ਦੀਆਂ ਵੀ ਵੈਬਸਾਈਟਾਂ ਦੇ ਉੱਤੇ ਆਉਣ ਲੱਗ ਗਈਆਂ ਵੀ ਉਹ ਕਿਵੇਂ ਮਿਲਦੇ ਨੇ ਜਾਂ ਕਿੱਥੋਂ ਇਹ ਇਹਨਾਂ ਨੇ ਜਾਂ ਕਿਵੇਂ ਇਹਨੂੰ ਸਰਕਾਰ ਲੈ ਸਕਦੀ ਆ। ਉਹਦੇ ਤੇ ਉੱਤੇ ਲਿਖਿਆ ਵੀ ਹੋਇਆਗਾ ਵੀ ਇਹਨੂੰ ਦਰਵਾਜ਼ਾ ਭੰਨਣ ਲਈ ਯੂਜ਼ ਕੀਤਾ ਜਾਂਦਾਗਾ ਤੇ ਫੌਜ ਕੋਲੇ ਹੁੰਦੇ ਨੇ। ਤੇ ਉਹ ਸਾਰੀਆਂ ਚੀਜ਼ਾਂ ਹਰਿਆਣੇ ਦੀ ਫੋਰਸ ਕੋਲੇ ਕਿਵੇਂ ਆ ਗਈਆਂ ਜਾਂ ਕਿੱਥੋਂ ਇਹ ਪਰਮਿਸ਼ਨ ਲਈ, ਕੀ ਇਹ ਚੀਜ਼ਾਂ ਚਲਾਉਣ ਦੀ ਪਰਮਿਸ਼ਨ ਹੈਗੀ ਆ, ਕੀ ਡਰੋਨ ਚਲਾਉਣ ਦੀ ਪਰਮਿਸ਼ਨ ਹੈਗੀ ਆ? ਜਿੱਥੇ ਡੀਸੀ ਪਟਿਆਲਾ ਨੇ ਵੀ ਇਸ ਦੇ ਉੱਤੇ ਸਵਾਲ ਚੱਕਿਆ ਤੇ ਜਿਹੜੇ ਗ੍ਰਹਿ ਮੰਤਰੀ ਨੇ ਅਨਿਲ ਵਿਜ ਹਰਿਆਣੇ ਦੇ, ਉਹ ਕਹਿ ਰਹੇ ਆ ਵੀ ਹੁਣ ਪੰਜਾਬ ਸਾਡੇ ਤੇ ਇਹੋ ਜਿਹੇ ਸਵਾਲ ਚੱਕੂਗਾ, ਪੰਜਾਬ ਕਿਉਂ ਨਾ ਸਵਾਲ ਚੱਕੂਗਾ, ਪੰਜਾਬ ਸਵਾਲ ਚੱਕੂਗਾ। ਤੇ ਹਰਿਆਣਾ ਦੇ ਸਾਰੇ ਪ੍ਰਸ਼ਾਸਨ ਦੀ ਤੇ ਹਰਿਆਣਾ ਸਰਕਾਰ ਦੀ ਇੱਥੇ ਥੂ ਥੂ ਹੋ ਰਹੀ ਆ ਵੀ ਉਹ ਕਰ ਕੀ ਰਹੇ ਨੇ। ਇੱਕ ਪਾਸੇ ਕਿਸਾਨ ਸ਼ਾਂਤਮਈ ਜਾ ਰਹੇ ਨੇ ਤੇ ਦੂਜੇ ਪਾਸੇ ਤੁਸੀਂ ਕਰ ਕੀ ਰਹੇ ਹੋ? ਪਰ ਸਾਰੇ ਕਿਸਾਨ ਭਰਾ, ਨੌਜਵਾਨ, ਚਾਹੇ ਉਹ ਸ਼ੰਭੂ ਬੈਰੀਅਰ ਹੋਵੇ, ਚਾਹੇ ਉਹ ਖਨੌਰੀ ਹੋਵੇ, ਸਾਰੇ ਚੜ੍ਹਦੀ ਕਲਾ ਦੇ ਵਿੱਚ ਨੇ। ਸਾਰੀ ਰਾਤ ਉੱਥੇ ਜਿਵੇਂ ਹੁਣ ਸਵੇਰ ਦੀ ਆਪਾਂ ਗੱਲ ਕਰਦੇ ਆਂ, ਪਾਠ ਪੂਜਾ ਕਰਕੇ ਸਾਰੇ ਜਿਹੜੇ ਨਹਾ ਧੋ ਰਹੇ ਨੇ ਤੇ ਦੂਸਰੇ ਪਾਸੇ ਜਿਹੜੇ ਪ੍ਰਸ਼ਾਦੇ ਆ, ਲੰਗਰ ਆ, ਉਹ ਨਾਲ ਦੇ ਪਿੰਡਾਂ ਤੋਂ ਆ ਰਹੇ ਆ। ਅੱਜ ਜਿਵੇਂ ਜਿਵੇਂ ਦਿਨ ਬੀਤਦਾ ਜਾਊਗਾ, ਅਸੀਂ ਤੁਹਾਨੂੰ ਉੱਥੋਂ ਦੀ ਗਤੀਵਿਧੀ ਦਾ ਦੱਸਦੇ ਵੀ ਰਹਾਂਗੇ ਵੀ ਕੀ ਕੁਝ ਉੱਥੇ ਹੋ ਰਿਹਾ ਹੈਗਾ ਜਾਂ ਕੁਝ ਵੀ ਉੱਥੇ ਹੋਊਗਾ। ਤੁਸੀਂ ਸਾਡੇ ਹੋਰ ਪਲੇਟਫਾਰਮਸ ਤੇ ਟਾਕ ਵਿਦ ਰਤਨ ਦੇ ਉੱਤੇ ਦੇਖ ਸਕਦੇ ਹੋ। ਸ਼ਾਮ ਵਾਲੀ ਮੀਟਿੰਗ ਦੀ ਵੀ ਤੁਹਾਨੂੰ ਅਪਡੇਟ ਦਵਾਂਗੇ। ਅੱਜ ਉਮੀਦ ਆ ਵੀ ਮੀਟਿੰਗ ਲੰਬੀ ਵੀ ਜਾ ਸਕਦੀ ਹੈ, ਕਿਉਂਕਿ ਇਸ ਤੋਂ ਪਹਿਲਾਂ ਵਾਲੀ ਮੀਟਿੰਗ 4, 4.25 ਘੰਟੇ, 4.5 ਘੰਟੇ ਮੀਟਿੰਗ ਚੱਲੀ ਸੀ। ਤਾਂ ਕਿਤੇ ਨਾ ਕਿਤੇ ਕੇਂਦਰ ਨੂੰ ਵੀ ਪਤਾ ਹੈਗਾ ਵੀ ਜੋ ਕੁਝ ਹੋ ਰਿਹਾ ਹੈਗਾ ਇਹ ਗਲਤ ਹੋ ਰਿਹਾ ਹੈਗਾ, ਪਰ ਜਿਹੜੀ ਇਹ ਧੱਕੇਸ਼ਾਹੀ, ਜਿਹੜਾ ਇਹ ਜ਼ਬਰ ਦਾ ਸਾਹਮਣਾ ਜਿਹੜਾ ਅਸੀਂ ਸਬਰ ਦੇ ਨਾਲ ਕਰ ਰਹੇ ਹਾਂ, ਇਹੀ ਕਿਤੇ ਨਾ ਕਿਤੇ ਸਾਨੂੰ ਜਿੱਤ ਦਊਗਾ। ਸੋ ਇਹ ਵੱਡੀਆਂ ਚੀਜ਼ਾਂ ਹੋ ਰਹੀਆਂ ਗੀਆਂ ਅੰਨਦਾਤੇ ਦੇ ਉੱਤੇ, ਜਿਹੜੀਆਂ ਇਹ ਰਬੜ ਦੀਆਂ ਬੁਲਟਸ, ਕਦੇ ਗੋਲੇ, ਕਦੇ ਕਿੱਲਾਂ, ਕਦੇ ਕੁਛ। ਸੋ ਇਹ ਚੀਜ਼ਾਂ ਦੇਖ ਕੇ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਗਰਾਊਂਡ ਦੇ ਉੱਤੇ ਸਮਝਣੀਆਂ ਚਾਹੀਦੀਆਂ ਗੀਆਂ ਵੀ ਜਦੋਂ ਵੱਡੇ ਲੋਕ ਜਾਂ ਜਿਹੜੇ ਰਾਜੇ ਲੋਕ ਜਿਹੜੇ ਤਖਤਾਂ ਦੇ ਉੱਤੇ ਬਿਠਾਉਂਦੇ ਨੇ, ਉਹਨਾਂ ਨੂੰ ਆਮ ਜਨਤਾ ਹੀ ਬਿਠਾਉਂਦੀ ਹੈ ਡੈਮੋਕ੍ਰੇਸੀ ਦੇ ਵਿੱਚ, ਫਿਰ ਉਹ ਕਿਵੇਂ ਅਤਿਆਚਾਰ ਕਰਦੇ ਨੇ। ਤੇ ਹਰਿਆਣਾ ਪ੍ਰਸ਼ਾਸਨ ਜਾਂ ਹਰਿਆਣਾ ਸਰਕਾਰ ਖਾਸ ਕਰਕੇ ਸਵਾਲਾਂ ਦੇ ਵੱਡੇ ਘੇਰਿਆਂ ਦੇ ਵਿੱਚ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੱਡੇ ਖੁਲਾਸੇ ਹੋਣੇ ਆ। ਧੰਨਵਾਦ ਜੀ, ਤੁਸੀਂ ਸਾਨੂੰ ਸਮਾਂ ਦਿੱਤਾ। ਅਸੀਂ ਹਰ ਇੱਕ ਰਿਪੋਰਟ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਹਾਂਗੇ।